ਸਰ ਦੋ ਛੋਟੇ ਛੋਟੇ ਇਸ਼ੂ ਹੈ ਇੱਕ ਤਾਂ 63/15 ਐਫਆਈਆਰ ਹੈਗੀ ਆ ਜਿਹਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਜੀ ਨੂੰ ਨਾਮਜ਼ਦ ਕੀਤਾ ਹੋਇਆ 2.5 ਸਾਲ ਹੋ ਗਏ ਫਾਈਲ ਤੁਹਾਡੇ ਕੋਲ ਆਈ ਸੀਐਮ ਸਾਹਿਬ ਬੀਇੰਗ ਹੋਮ ਮਿਨਿਸਟਰ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਠੀਕ ਆ ਅਖਬਾਰਾਂ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਪਰ ਅੱਜ ਮੈਂ ਵਿਧਾਨ ਸਭਾ 'ਚ ਪੁੱਛਣਾ ਚਾਹੁੰਦਾ ਕਿ ਇਹਦੇ ਵਿੱਚ ਕਿਥੇ ਇੱਕ ਸਮੱਸਿਆ ਹੈਗੀ ਆ ਵੀ ਉਹਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਔਰ ਦੂਸਰੀ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਜੋੜਾ ਮਾਜਰਾ ਸਾਹਿਬ ਨੂੰ ਮੈਂ ਏਸੀ ਹਾਊਸ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਤੇ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਦਰਿਆ ਵੀ ਨਹੀਂ ਵਗਦਾ। ਲੇਕਿਨ ਉੱਥੇ ਮਾਈਨਿੰਗ ਜਿਹੜੀ ਆ ਸੀਐਮ ਸਾਹਿਬ ਵੀ ਉੱਥੇ ਰਹਿੰਦੇ ਹੈਗੇ ਜਾ ਕੇ ਅਸਲੀ ਗੱਲ ਹੈ ਇੱਕ ਦਿਨ ਮੇਰਾ ਮਨ ਬਣਿਆ ਸੀ ਵੀ ਜਾ ਕੇ ਇਹਨਾਂ ਨੂੰ ਮਿਲਾਂ ਤੇ ਇਹਨਾਂ ਨੂੰ ਕਮਾਂ ਵੀ ਆਜੋ ਮੈਂ ਪੋਲਿਟਿਕਸ ਨਹੀਂ ਕਰਨੀ ਚਾਹੁੰਦਾ ਲੇਕਿਨ ਆਜੋ ਆਪਾਂ এনਵਾਇਰਨਮੈਂਟ ਦੀ ਗੱਲ ਕਿਤੇ ਕਰਕੇ ਦੇਖ ਲਈਏ 70 70 ਫੁੱਟ ਸਪੀਕਰ ਸਾਹਿਬ 70 ਫੁੱਟ ਉੱਥੇ ਮਾਈਨਿੰਗ ਹੋ ਰਹੀ ਆ ਔਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਨਾਲ ਪੁਲਿਸ ਰਲਈ ਹੋਈ ਆ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਰਲਈ ਹੋਈ ਆ ਨਾਲ ਮਾਈਨਿੰਗ ਡਿਪਾਰਟਮੈਂਟ ਰਲਿਆ ਹੋਇਆ ਔਰ ਮੈਂ ਮੰਤਰੀ ਸਾਹਿਬ ਨੂੰ ਇੱਥੇ ਬਹਿ ਕੇ ਮੈਨੂੰ ਕਹਿੰਦੇ ਵੀ ਅੱਜ ਹੀ ਹੋ ਜਾਓ ਲੇਕਿਨ ਉਹਦੇ ਤੋਂ ਬਾਅਦ ਪ੍ਰਣਾਲਾ ਉੱਥੇ ਦਾ ਉੱਥੇ ਆ ਕੰਮ ਉੱਥੇ ਦਾ ਉੱਥੇ ਖੜਾ ਜੀ ਸਰ ਬੇਸਿਕਲੀ ਗੱਲ ਇੰਨੀ ਕਾ ਆਪਣੀ ਬਦਨਾਮੀ ਸਭ ਦੀ ਹੋ ਰਹੀ ਆ ਕਈ ਵਾਰੀ ਭੁਲੇਖਾ ਹੁੰਦਾ ਸਰਕਾਰ ਨੂੰ ਵੀ ਇਹ ਕਿ ਉਹ ਕੇ ਸਮਾਂ ਲੰਘ ਜਾਣਾ ਸਮਾਂ ਕਿਸੇ ਲਈ ਰੁਕਦਾ ਨਹੀਂ ਹੈ ਜਿਹੜੇ ਪਹਿਲਾਂ ਵੀ ਚੀਫ ਮਿਨਿਸਟਰ ਆਏ ਸੀ ਕਈ ਵਾਰੀ ਪੰਜ-ਪੰਜ ਵਾਰੀ ਦੇ ਚੀਫ ਮਿਨਿਸਟਰ ਵੀ ਬਹੁਤ ਕੁਝ ਸੋਚਦੇ ਸੀਗੇ ਲੇਕਿਨ ਸਮਾਂ ਲੰਘ ਗਿਆ ਔਰ ਉਹ ਗੱਲ ਜਿਹੜੀ ਅੱਜ ਸਾਰਿਆਂ ਦੇ ਪੰਜਾਬ ਦੇ ਸਾਹਮਣੇ ਆਪਣੇ ਸਾਰਿਆਂ ਦੇ ਗਲ ਚ ਲਟਕਦੀ ਆ ਕਿ ਇਹ ਸਾਰੇ ਪੋਲੀਟੀਸ਼ੀਅਨ ਜਿਹੜੇ ਆ ਇਹ ਇੱਕੋ ਜਿਹੀ ਆ ਇੱਕੋ ਥਾਲੀ ਦੇ ਚੱਟੇ ਬੱਟੇ ਆ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਇਹਦੇ ਤੇ ਕੋਈ ਸੀਰੀਅਸਲੀ ਸੀਐਮ ਸਾਹਿਬ ਰਿਕੁਐਸਟ ਹੈ ਕਿ ਜੋ ਕਿ ਤੁਸੀਂ ਉੱਥੇ ਰਹਿਨੇ ਆਣ ਕੇ ਲੇਕਿਨ ਕਿਤੇ ਆਪ ਹੀ ਆਗੇ ਨਹੀਂ ਕਿਤੇ ਆਪ ਹੀ ਮੇਰੇ ਕਹਿ ਬਿਨਾ ਸਰ ਕਿਤੇ ਆਪ ਹੀ ਜਾ ਕੇ ਦੇਖ ਕੇ ਆਇਓ ਔਰ ਉੱਥੇ ਮੌਕੇ ਤੇ ਫਿਰ ਫੈਸਲਾ ਕਰਿਓ ਵੀ ਹਾਂ ਵੀ ਇਹ ਵਾਕਈ ਗੱਲ ਠੀਕ ਆ ਸਾਡਾ ਇਹੋ ਜਿਹਾ এনवायरमेंट ਜਿਹੜੇ 70 ਫੁੱਟ ਅਸੀਂ ਮਾਈਨਿੰਗ ਸਾਡੀ ਜਿਹੜੀ ਉਹ ਕਾਲੀ ਬਈ ਆ ਨਾ ਸਰ ਉਹ ਬਈ ਹੁਣ ਉੱਚੀ ਚੱਲਣ ਲੱਗ ਪਈ ਤੇ ਜਿਹੜੀ ਆਲੇ ਦੁਆਲੇ ਉੱਥੇ ਮਾਈਨਿੰਗ ਆ ਉਹ ਉਦੋਂ ਸਾਡੀ ਗੱਲ ਆ ਗਈ ਸਰ ਆ ਗਈ ਥੈਂਕ ਯੂ ਥੈਂਕ ਯੂ ਮਾਨਯੂਕ ਸੀਐਮ ਸਾਹਿਬ ਜੀ ਵੈਸੇ ਤਾਂ ਜ਼ੀਰੋ ਆਵਰ ਦੇ ਵਿੱਚ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ ਪਰ ਕੋਈ ਗੱਲ ਨਹੀਂ ਪ੍ਰਗਟ ਸਿੰਘ ਜੀ ਨੇ ਜੋ ਜਲੰਧਰ ਦਾ ਮਸਲਾ ਉਠਾਇਆ ਖਾਸ ਤਰਤੇ ਵਾਤਾਵਰਨ ਸੰਬੰਧੀ ਪੰਜਾਬ ਸਰਕਾਰ ਜਿਹੜੀ ਇਹ ਬਹੁਤ ਜ਼ਿਆਦਾ ਸੰਜੀਰ ਪਹਿਲੀ ਵਾਰ ਹੋ ਰਿਹਾ ਕਿ ਦਰਖਤਾਂ ਦੀ ਤੇ ਪਾਣੀਆਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਦੀਆਂ ਕਿ ਬੋਟਾਂ ਨਹੀਂ ਹੈਗੀਆਂ ਪੁਰਾਣੀਆਂ ਕੱਸੀਆਂ ਲੱਭ ਕੇ ਪਾਈਪਾਂ ਥੱਲੇ ਦੱਬੇ ਜਾ ਰਹੀਆਂ ਨੇ ਪੁਰਾਣੇ ਰਜਵਾਹੇ ਜਿਹੜੇ ਲੋਕਾਂ ਨੇ ਬੰਨ੍ਹੇ ਸੀ ਉਹ ਲੱਭੇ ਜਾ ਰਹੇ ਨੇ ਤੇ ਇਸ ਵਕਤ ਅਸੀਂ 70 ਤੋਂ 75% ਪਾਣੀ ਜਿਹੜਾ ਉਹ ਨਹਿਰੀ ਪਾਣੀ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਆ ਜੋ ਕਿ 16 ਮਾਰਚ जिस दिन ओथ ली थी स्पीकर साहब उस दिन 21% थी मेरे सेक्टर बैठे ने मेरे सारे आप सब बैठे ने मैं डाटा दे सकता हूं सो नाल दी नाल जिस तरह गल बुड्ढे ਨਾਲੇ ਦੀ ਵੀ ਚੱਲੀ ਹੈ ਸੈਂਟਰ ਨਾਲ ਰਿਲੇਟਡ ਬਹੁਤ ਵੱਡੀ ਸਕੀਮ ਹੈ ਪਹਿਲਾਂ ਸ਼ਿਕਾਇਤ ਜੀ ਆਏ ਮੈਂ ਲੈ ਗਿਆ ਉੱਥੇ हां जी ਇਹ ਤਾਂ ਹੋਣਾ ਚਾਹੀਏ ਇਹ ਤਾਂ ਹੋਣਾ ਚਾਹੀਏ ਸੈਂਟਰ ਜਦੋਂ ਆਉਂਦਾ ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ ਹੈ ਅਸੀਂ ਇਸ ਗੱਲ ਦੇ ਬਿਲਕੁਲ ਹੱਕਚਾਂ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਹਾਂ ਕਿਉਂਕਿ ਕੱਲਾ ਜਿਹੜਾ ਲੁਧਿਆਣੇ ਤੋਂ ਨਹੀਂ ਜਿਹੜਾ ਸਤਲੁਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ ਹੈ ਕਸੂਰ ਵੀ ਉਹਨਾਂ ਨੇ ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਹਦੇ ਇਹਦੇ ਕਿਨਾਰੇ ਲਾ ਰੱਖੀਆਂ ਨੇ ਵਾਪਸ ਜਦੋਂ ਆਉਂਦਾ ਹੈ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾ ਪਿੰਡਾਂ ਦੇ ਪੱਤਣ ਚ ਪਾਣੀ ਚਲਾ ਗਿਆ ਡੂੰਗਾ ਨਲਕਾ ਲਵਾਉਣ ਦੀ ਉਹਨਾਂ ਦੀ ਗਿੱਤੀ ਹਾਲਾਤ ਹੈ ਨਹੀਂ एक्चुअली ਆਪਣਾ ਜਾਕਰਦਾ ਤੁਹਾਡਾ ਇਲਾਕਾ ਮੈਂ ਪਿੰਡਾਂ ਦੇ ਨਾਮ ਲੈ ਦਿੰਨਾ ਦੋਨਾਂ ਨਾਨਕਾ ਤੇਜਾ ਰਹਿਲਾ ਮਹਾਤਮ ਨਗਰ ਚੰਗੜ ਪੈਣੀ ਤੇਜੀ ਵਾਲੀ ਰੇਲੀ ਰੇਤੀ ਵਾਲੀ ਪੈਣੀ ਮੈਂ ਇਹਨਾਂ ਸਾਰੇ ਪਿੰਡਾਂ ਚ ਜਦੋਂ ਮੈਂ ਰਾਜਨੀਤੀ ਚ ਨਹੀਂ ਸੀ ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਆ ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਕੱਲੀ ਸਰਕਾਰ ਚ ਹੀ ਹੋਵਾਂ ਤੇ ਬੋਦੀ ਕਰੀਏ ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ ਸੁਵੀਰ ਸਿੰਘ ਬਾਦਲ ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ ਸੁਰਜੀਤ ਸਿੰਘ ਜਿਆਣੀ ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ ਚ ਅੱਜ ਜਾ ਕੇ ਦੇਖ ਲਿਓ ਅੱਜ ਅਸੀਂ ਉੱਥੇ ਹੁਣ ਡੂੰਗੇ ਬੋਰ ਲਵਾ ਰਹੇ ਆ ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ ਹਰ ਘਰ ਚ ਬੀਲ ਚੇਅਰ ਆ ਜਨਾਬ ਤੁਸੀਂ ਦੇਖ ਹੀ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ 6 6 ਸਾਲ ਦੇ 7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਇਹ ਗੱਲ ਮੈਂ ਪਾਰਲੀਮੈਂਟ ਚ ਵੀ ਉਠਾਈ ਸੀ ਆਰਸੈਨਿਕ ਹੈ ਹੈਵੀ ਮੈਟਲਸ ਨੇ ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉਥੇ ਪਾਣੀ ਚ ਯੂਰੇਨੀਅਮ ਕੋਈ ਕੋਈ ਕਿਤੇ ਨਹੀਂ ਇਹਨਾਂ ਦਾ ਕਾਦਾ ਪਾਣੀ ਕਾਦੇ ਕਾਲਾ ਪੰਜਾਬ ਹੈ ਕਾਲਾ ਪਾਪ ਸੋ ਅਸੀਂ ਕਿਹਾਂ ਦੇ ਰਗੇ ਹੋਇਆ ਪ੍ਰਗਟ ਬਾਜੀ ਮੈਂ ਕੱਲਾ ਨਹੀਂ ਜਾਣਾ ਜਦੋਂ ਹੁਣ ਮੈਂ ਆਇਆ ਜਲੰਧਰ ਤੁਸੀਂ ਵੀ ਨਾਲ ਚਲਿਓ ਤੁਸੀਂ ਮੈਨੂੰ ਦਿਖਾਓ ਇਮੀਡੀਏਟਲੀ ਹੱਲ ਹੋਊਗਾ ਸਾਰਾ ਕਸਰ ਬਹੁਤ ਬਹੁਤ